ਗੁਰੂ ਅਰਜਨ ਪਿਆਰੇ ਮੈਨੂੰ ਯਾਦ ਨੇ ਆ ਰਹੇ, ਕਿਵੇਂ ਦੁੱਖ ਸਹਾਰੇ ਮੈਨੂੰ ਯਾਦ ਨੇ ਆ ਰਹੇ। ਹੈ ਦੇਗ ਉਬਲਦੀ ਵਿੱਚ ਬੈਠੇ ਮਾਹੀ, ਸਹਿ ਰਹੀ ਜ਼ੁਲਮ ਨੂੰ ਉਹ ਜੋਤ ਇਲਾਹੀ। ਉਹ ਚੰਨ ਪਾਣੀ ਦਾ ਖਾ ਰਿਹਾ ਉਬਾਲੇ, ਪੜ੍ਹ ਸੁਣ ਕੇ ਪੈ ਰਹੇ ਮੇਰੇ ਦਿਲ ਨੂੰ ਛਾਲੇ। ਗੁਰੂ ਅਰਜਨ ਪਿਆਰੇ ਮੈਨੂੰ ਯਾਦ ਨੇ ਆ ਰਹੇ, ਗੁਰੂ ਅਰਜਨ ਪਿਆਰੇ ਮੈਨੂੰ ਯਾਦ ਨੇ ਆ ਰਹੇ। ਉਹ ਲੋ ਹੈ ਤੱਤੀ, ਥੱਲੇ ਅੱਗ ਹੈ ਬਾਲੀ, ਜਿਉਂ ਸੂਰਜ ਦਗਦਾ ਉਹਦੀ ਲਾਲ ਹੈ ਲਾਲੀ। ਉਹਦੇ ਉੱਤੇ ਬੈਠੀ ਹੈ ਜੋਤ ਨਿਰਾਲੀ, ਕਹਿੰਦਾ ਰੱਬ ਦਾ ਭਾਣਾ ਹੈ ਜੱਗ ਦਾ ਵਾਲੀ। ਗੁਰੂ ਅਰਜਨ ਪਿਆਰੇ ਮੈਨੂੰ ਯਾਦ ਨੇ ਆ ਰਹੇ, ਕਿਵੇਂ ਦੁੱਖ ਸਹਾਰੇ ਮੈਨੂੰ ਯਾਦ ਨੇ ਆ ਰਹੇ। ਥੱਲੇ ਭਾਂਬੜ ਅੱਗ ਦੇ ਨੇ ਤੇਜ ਮਚਾਉਂਦੇ, ਉਸ ਲੋ ਦੇ ਉੱਤੇ ਗੁਰੂ ਆਸਣ ਲਾਉਂਦੇ। ਇਹ ਰੱਬੀ ਰਜ਼ਾ ਹੈ ਮੁਖੋਂ ਫਰਮਾਉਂਦੇ, ਤੱਤੀ ਰੇਤ ਦੇ ਕੜਛੇ ਨੇ ਸਿਰ ਤੇ ਪਾਉਂਦੇ। ਤੱਤੀ ਰੇਤ ਦੇ ਕੜਛੇ ਨੇ ਸਿਰ ਤੇ ਪਾਉਂਦੇ। ਗੁਰੂ ਅਰਜਨ ਪਿਆਰੇ ਮੈਨੂੰ ਯਾਦ ਨੇ ਆ ਰਹੇ, ਕਿਵੇਂ ਦੁੱਖ ਸਹਾਰੇ ਮੈਨੂੰ ਯਾਦ ਨੇ ਆ ਰਹੇ। ਇਹ ਕਰ ਕਰ ਚੇਤੇ ਮੇਰਾ ਲੂੰ ਲੂੰ ਕੰਬੇ, ਇਹ ਦਰਦ ਕਹਾਣੀ ਇਹਦੇ ਕਿੱਸੇ ਲੰਬੇ। ਉਹ ਸਿਰ ਤੇ ਪੈ ਰਹੀ ਹੈ ਰੇਤਾ ਤੱਤੀ, ਪੱਥਰ ਦਿਲ ਜ਼ਾਲਮ ਉਹਨੂੰ ਦਇਆ ਨਾ ਰਤੀ। ਗੁਰੂ ਅਰਜਨ ਪਿਆਰੇ ਮੈਨੂੰ ਯਾਦ ਨੇ ਆ ਰਹੇ, ਕਿਵੇਂ ਦੁੱਖ ਸਹਾਰੇ ਮੈਨੂੰ ਯਾਦ ਨੇ ਆ ਰਹੇ। ਨੇ ਜਿਸਮ ਦੇ ਛਾਲੇ ਪਰ ਸੀਨਾ ਕਹਿੰਦੇ, ਗੁਰੂ ਅਰਜਨ ਪਿਆਰੇ ਦੁੱਖ ਹੱਸ ਹੱਸ ਸਹਿੰਦੇ। ਰਾਵੀ ਦੀਆਂ ਛੱਲਾਂ ਵਿੱਚ ਅਰਜਨ ਪਿਆਰੇ, ਜੋਤੀ ਜੋਤ ਸਮਾ ਗਏ, ਕਰ ਰਹੀ ਦੀਦਾਰੇ। ਜੋਤੀ ਜੋਤ ਸਮਾ ਗਏ, ਕਰ ਰਹੀ ਦੀਦਾਰੇ। ਦੀਪ ਲੁਧਿਆਣਵੀ ਦੀਆਂ ਅੱਖਾਂ ਭਰ ਆਈਆਂ, ਉਹਦੀ ਕਲਮ ਨੂੰ ਵੀ ਨੇ ਤਰੇਲੀਆਂ ਆਈਆਂ। ਗੁਰੂ ਅਰਜਨ ਪਿਆਰੇ ਮੈਨੂੰ ਯਾਦ ਨੇ ਆ ਰਹੇ, ਕਿਵੇਂ ਦੁੱਖ ਸਹਾਰੇ, ਮੈਨੂੰ ਯਾਦ ਨੇ ਆ ਰਹੇ, ਕਿਵੇਂ ਦੁੱਖ ਸਹਾਰੇ, ਮੈਨੂੰ ਯਾਦ ਨੇ ਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।